ਸਿਮਰਨ, ਆਹ ਕੀ ਤਾਮਾ ਜਿਹਾ ਮਜਾ ਖਿਲਾਰੀ ਬੈਠਾ ਤੂੰ, ਪੱਤੇ ਜੇ ਰਗੜੀ ਜਾਂਦਾ?
ਇਹ ਮਿਨਰਲ ਮਿਕਸਚਰ ਤਿਆਰ ਕਰ ਰਹੇ ਆ।
ਮਿਨਰਲ ਮਿਕਸਚਰ?
ਹਾਂਜੀ।
ਮਿਨਰਲ ਮਿਕਸਚਰ ਇਹ ਕਿਹੜਾ ਹੋਇਆ? ਮਿਨਰਲ ਮਿਕਸਚਰ ਤਾਂ ਆਉਂਦਾ ਹੁੰਦਾ ਮੈਡੀਕਲ ਤੋਂ ਪੈਕਟਾਂ 'ਚ ਬੰਦ ਤੇ ਨਾਂ ਲਿਖਿਆ ਹੁੰਦਾ ਕੰਪਨੀਆਂ ਦਾ, ਚਿੱਟਾ ਪਾਊਡਰ ਹੁੰਦਾ ਦਾ।
ਇਹਦੇ ਵਿੱਚ ਬਸ ਸਮਝ ਲਓ ਸਾਰੀਆਂ ਕੰਪਨੀਆਂ ਹੀ ਆ ਗਈਆਂ। ਇਹ ਕੁਦਰਤੀ ਖੇਤੋਂ ਲਿਆਂਦਾ ਗਿਆ ਮਿਨਰਲ ਮਿਕਸਚਰ ਆ।
ਅੱਛਾ।
moringa ਟਰੀ, ਜਿਹਨੂੰ ਆਪਾਂ ਆਪਣੇ ਕਹਿ ਦਿੰਦੇ ਸੁਹੰਜਣਾ। ਤੇ ਇਹਦੇ ਵਿੱਚ ਆ ਗਏ ਬਹੁਤ ਕੁਛ ਆ ਗਿਆ। ਤੇ ਮੈਂ ਗੂਗਲ ਤੋਂ ਸਰਚ ਕੀਤਾ ਸੀਗਾ, ਤੇ ਤੁਸੀਂ ਵੀ ਕਰਕੇ ਦੇਖ ਲਿਓ ਕੀ ਕੁਛ ਹੁੰਦਾ, moringa ਟਰੀ ਸਰਚ ਕਰ ਲਿਓ। ਤੇ calcium, potassium, magnesium, phosphorus, sulphur, iron, zinc, copper ਤੇ ਹੋਰ ਵੀ ਆ ਗਏ ਗਾਂ, ਕੈਲਸ਼ੀਅਮ ਤੇ ਕਾਫੀ ਕੁਛ ਆਗਾ।
ਠੀਕ ਆ, ਇੰਨਾ ਕੁਛ ਇਹਦੇ ਵਿੱਚ?
ਇੰਨਾ ਕੁਛ ਹੈ ਇਹਦੇ ਵਿੱਚ।
ਇਹਦਾ ਫਿਰ ਵਧੀਆ ਯਾਰ, ਖੇਤੋਂ ਹੀ ਤੂੰ ਚੱਕ ਲਿਆਂਦਾ ਸਾਰਾ ਕੁਛ ਹੈ। ਇਹ ਤੂੰ ਫਿਰ ਕੁੰਡੇ 'ਚ ਰਗੜਦਾ ਪਾਊਡਰ ਹੈ?
ਹਾਂਜੀ।
ਤੇ ਫਿਰ ਮੈਕਸੀ 'ਚ ਹੀ ਰਗੜ ਲੈਂਦਾ, ਇੱਥੇ ਮੱਥਾ ਮਾਰੀ ਜਾਂਦਾ।
ਉਹ ਮੈਕਸੀ ਉਹ ਗੱਲ ਨਹੀਂ ਬਣਦੀ ਗੀ, ਜਿਹੜੇ ਕੁਦਰਤੀ ਤੱਤ ਇਹਦੇ 'ਚ ਬਣਨਗੇ।
ਹਾਂ।
ਉਹਦੇ ਨਾਲ ਹਨਾ ਦੇਖੋ ਡੱਕੇ ਡੁੱਕੇ ਸਾਰਾ ਕੁਝ ਹੀ ਪੀਸ ਦੇਣਾਗਾ। ਇਹਦੇ ਜਿਹੜੇ ਡੱਕੇ ਥੋੜੇ ਜਿਹੇ ਅੱਡ ਰਹਿ ਗਏ, ਇਹਨੂੰ ਛਾਣਾਂਗੇ, ਇਹਦੇ ਚੋਂ ਵੀ ਛਾਣਾਂਗੇ, ਜਮਾਂ ਜਿਹੜਾ ਬਰੀਕ ਸਹੀ ਪੱਤਾ ਹੋਇਆ ਉਹੀ ਨਿਕਲੂਗਾ।
ਓਕੇ।
ਹਨਾ।
ਤੇ ਇਹ ਪਹਿਲਾਂ ਸੁਕਾਇਆ ਸੀ ਤੇਰਾ ਇਹ?
ਹਾਂਜੀ, ਇਹ ਸੁਕਾਇਆ।